ਕੰਮ ਕੁੰਮ ਤੇ ਹੁਣ ਮੈਂ ਸਾਰਾ ਰਸੋਈ 'ਚ ਕਰ ਲਿਆ ਵਾ ਤੇ ਹੁਣ ਲੰਮੀ ਪੈਣੀ ਆ, ਘੜੀ ਬਹਿ ਜਾਨੀ, ਫੋਨ ਫਾਨ ਵੇਖ ਲੈਨੀ ਆ। ਅੱਜ ਤੇ ਮੈਨੂੰ ਨਾ ਹਨੇਰਾ ਹੀ ਹੋ ਗਿਆ ਵਾ ਕੰਮ ਕੁੰਮ ਕਰਦੇ ਨੂੰ, ਧਾਰਾਂ ਧੁਰਾਂ ਕੱਢੀਆਂ, ਪੱਠੇ ਪੁੱਠੇ ਪਾਏ। ਚੱਲ ਹੁਣ ਵੇਖਦੀ ਆ। ਅੱਜ ਕਿੰਨੇ ਦਿਨ ਹੋ ਗਏ ਆ ਸੋਨੂ ਦਾ ਫੋਨ ਹੀ ਨਹੀਂ ਆਇਆ। ਸੁੱਖ ਹੋਵੇ, ਲੜੇ ਲੁੜੇ ਨਾ ਹੋਣ ਕਿਤੇ, ਕਈ ਵਾਰ ਲੜ ਵੀ ਝੱਟ ਹੀ ਪੈਂਦੇ ਆ।
ਲੱਖੋ, ਲੱਖੋ, ਨਹੀਂ ਲੱਖੋ।
ਆ ਜਾ। ਮੈਂ ਜੇ ਹੁਣੇ ਹੀ ਤੈਨੂੰ ਯਾਦ ਕਰਨ ਡਈ, ਮੈਂ ਕਿਹਾ ਵੀ ਉਹਨਾਂ ਦਾ ਤਿੰਨ ਚਾਰ ਦਿਨ ਹੋ ਗਏ ਫੋਨ ਹੀ ਨਹੀਂ ਆਇਆ।
ਯਾਦ ਕੀ ਕਰਨਾ, ਉਹ ਤਾਂ ਮੈਨੂੰ ਉਹਨੇ ਘਰੋਂ ਕੱਢਤਾ ਵਾ।
ਤੇ ਏਦਾਂ ਹੀ ਆਈ ਤੂੰ?
ਤੇ ਐਦਾਂ ਹੀ ਹੋਣਾ, ਨਾ ਕੋਈ ਪੈਸਾ ਨਾ ਕੋਈ ਧੇਲਾ, ਤੇ ਨਾ ਮੈਨੂੰ ਕਿਨੇ ਆਖਿਆ ਵੀ ਨਾ ਜਾ।
ਹਾਂ।
ਤੇ ਮੈਂ ਗੁੱਸੇ ਦੀ ਮਾਰੀ ਘਰੋਂ ਨਿਕਲ ਆਈ ਆ।
ਤੇ ਉਹਨੇ ਸੋਨੂ ਨੇ ਵੀ ਨਹੀਂ ਕਿਹਾ ਤੈਨੂੰ?
ਨਾ, ਸੋਨੂੰ ਵੀ ਰੰਨ ਦਾ ਹੀ ਬਣਿਆ, ਮੇਰਾ ਥੋੜੀ ਬਣਨਾ ਸੀ ਉਹਨੇ।
ਚੱਲ ਕੋਈ ਨਹੀਂ, ਰੰਨ ਦਾ ਬਣਿਆ, ਰੰਨ ਨੂੰ ਮੈਂ ਕੀ ਜਾਣਦੀ ਆ, ਮੈਂ ਸੋਨੂ ਦੀ ਜਾ ਕੇ ਝਾੜ ਕਰੂੰਗੀ ਨਾ, ਸੋਨੂ ਤੂੰ ਕਿਉਂ ਬੀਬੀ ਨੂੰ ਏਦਾਂ ਘਲਾਇਆ?
ਤੇ ਨਾ ਮੈਨੂੰ ਕਿਨੇ ਡੱਕਿਆ ਵੀ ਤੂੰ ਨਾ ਜਾ।
ਹਾਂ।
ਮੈਂ ਗੁੱਸੇ ਦੀ ਮਾਰੀ ਤੁਰ ਪਈ।
ਹਾਂ।
ਹੈਂ।
ਤੇ ਕਿੱਦਾਂ ਆਈ ਉਦਣ ਵਾਲੋਂ ਤੂੰ?
ਉਦੋਂ ਵਾਲੋਂ ਏਦਾਂ ਹੀ ਕਿਸੇ ਮੁੰਡੇ ਨੂੰ ਆਖਿਆ ਵੀ ਪੁੱਤ ਮੈਨੂੰ ਮੋਟਰਸਾਈਕਲ ਤੇ ਲੈ ਜਾ, ਤੇ ਬੀਬਾ ਪੁੱਤ ਮੇਰੇ ਕੋਲ ਕਿਰਾਇਆ ਹੈ ਨਹੀਂਗਾ।
ਤੇ
ਤੇ ਉਹ ਵਿਚਾਰਾ ਮੈਨੂੰ ਨਾ ਤੁਹਾਡੇ ਉੱਥੇ ਪੁਲ ਤੇ ਛੱਡ ਕੇ ਆਇਆ।
ਹਾਂ।
ਤੇ ਮੈਨੂੰ ਪੁੱਛਿਆ ਵੀ ਤੂੰ ਕਿਹਦੀ ਮਾਂ ਵਾ?
ਹੂੰ।
ਮੈਂ ਕਿਹਾ ਮੈਂ ਲੱਖੋ ਦੀ ਮਾਂ ਵਾਂ, ਤੇ ਆਂਦਾ ਵੀ ਮੈਂ ਜਾਣਦਾ ਉਹਨੂੰ।
ਹੂੰ।
ਤੇ ਕੋਈ ਨੀ ਮਾਂ, ਮੈਂ ਘਰ ਛੱਡਿਆ ਵਾਂ। ਮੈਂ ਕਿਹਾ ਕੋਈ ਨੀ ਪੁੱਤ, ਮੈਂ ਹੁਣ ਚੱਲ ਜੂੰਗੀ।
ਤੇ ਤੁਰ ਕੇ ਹੀ ਆਈ ਉੱਥੋਂ?
ਤੇ ਤੁਰ ਕੋ ਆਈ।
ਤੇ ਤੂੰ ਕਿਉਂ ਅੱਧੀ ਰਾਤ ਕਿਉਂ ਆਈ ਤੂੰ ਫਿਰ?
ਉਹ ਜਿਹੜੀ ਕੁੜੀ ਆ ਨਾ, ਉਹਦੇ ਸਿਆਪੇ ਹੀ ਉਹ।
ਕੀ ਹੋਇਆ ਸੀ?
ਤੇ ਮੈਂ ਉਹਦਾ ਫੜ ਕੇ, ਉਹ ਆਂਦੀ ਮੈਂ ਟਿਊਸ਼ਨ ਤੇ ਜਾਣਾ ਵਾ।
ਹਾਂ।
ਟਿਊਸ਼ਨ ਤੇ ਜਾਣਾ ਵਾ, ਤੇ ਮੈਂ ਆਖਿਆ ਵੀ ਸਾਨੂੰ ਤੇ ਮੁੰਡਾ ਚਾਹੀਦਾ, ਪੱਥਰ ਮ- ਸਾਡੇ ਮੱਥੇ ਮਾਰਿਆ ਤੂੰ।
ਹਾਂ।
ਮੈਂ ਆਖਿਆ ਸਾਨੂੰ ਨਹੀਂ ਇਹ ਚਾਹੀਦੀ। ਮੈਂ ਚੁੱਕ ਕੇ ਉਹਦਾ ਬਸਤਾ ਮਾਰਿਆ ਤੇ ਉਹ ਮੇਰੇ ਮਗਰ ਪੈ ਗਏ ਵੀ ਤੂੰ ਕਿਉਂ ਇਸ ਤਰ੍ਹਾਂ ਕੀਤੀ ਆ।
ਹੂੰ।
ਮੈਂ ਮੈਂ ਟਿਊਸ਼ਨ ਤੇ ਨਹੀਂ ਜਾਣ ਦੇਣਾ ਕੁੜੀ ਨੂੰ।
ਹਾਂ। ਕੁੜੀ ਨੂੰ। ਹਾਂ।
ਹੈਂ। ਜਦੋਂ ਮੈਂ ਉਹਦਾ ਬਸਤਾ ਸੁੱਟਿਆ ਨਾ, ਉਹ ਚੁੜੇਲ ਉੱਤੇ ਆ ਗਈ।
ਹਾਂ।
ਤੇ ਉਹ ਮੇਰੇ ਗਲ ਹੀ ਪੈ ਗਈ, ਉਹ ਤੇ ਮੈਨੂੰ ਕੁੱਟਣ ਨੂੰ ਫਿਰੇ।
ਹਾਂ।
ਤੇ ਮੈਂ ਤੇ ਮਾਰੀ ਸ਼ਰਮ ਦੀ ਪਰਾਂ ਹੋ ਗਈ।
ਹਾਂ।
ਭਈ ਬੁੱਢੇ ਵਾਰੇ ਨਾਲ ਮੈਂ ਛਿੱਤਰ ਖਾਊਂਗੀ ਇਹਨਾਂ ਕੋਲੋਂ, ਨਾਲੇ ਲੋਕੀ ਤਮਾਸ਼ਾ ਵੇਖਣਗੇ।
ਹੂੰ। ਤੇ ਉਹ ਸੋਨੂ?
ਸੋਨੂ ਆਇਆ ਤੇ ਉਦੋਂ ਨੂੰ ਉਹ ਸੋਨੂ ਦੇ ਕੰਨ ਭਰਨ ਡਈ।
ਹਾਂ।
ਤੇ ਸੋਨੂ ਮੇਰੇ ਗਲ ਪੈ ਗਿਆ। ਤੇ
ਤੇ ਸੋ- ਸੋਨੂ ਨੇ ਤੇਰੀ ਕੋਈ ਨਹੀਂ ਸੁਣੀ?
ਮੇਰੀ ਕੋਈ ਨਹੀਂ ਸੁਣੀ, ਮੇਰੇ ਹੀ ਕੁੱਤੇ ਖਾਣੀ ਉਹਨੇ ਕੀਤੀ।
ਸੋਨੂ ਨੇ?
ਸੋਨੂ ਨੇ।
ਤੈਂ ਤੂੰ ਸਭ ਕਾਹੇ ਵਾਲੀ, ਕੋਈ ਨਹੀਂ ਮੈਂ ਪੁੱਛੂੰਗੀ ਸਵੇਰੇ, ਤੂੰ ਚੁੱਪ ਚੁੱਪ ਕਰ, ਰਾਤ ਰਹਿ ਤੇ ਕੋਈ ਗੱਲ ਨਹੀਂ, ਆਪਾਂ ਸਵੇਰੇ ਜਾਵਾਂਗੇ ਤੇ ਮੈਂ ਉੱਤੇ ਕੁੱਤੇ ਖਾਣੀ ਕਰਕੇ ਆਊਂ ਵੀ ਕੀ ਬਿਮਾਰੀ ਤੈਨੂੰ।
ਤੇ ਮੈਂ ਮੈਂ ਨੀ ਗਾ ਜਾਣਾ।
ਨਹੀਂ ਬੀਬੀ, ਧੀਆਂ ਦੇ ਘਰ ਨਹੀਂ ਆ।
ਨਹੀਂ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਇਹ ਤੈਨੂੰ ਮੈਂ ਕੋਈ ਨਹੀਂ ਛੱਡ ਕੇ ਆਊਂ, ਪਰ ਧੀਆਂ ਦੇ ਘਰ ਨਹੀਂ ਰਹੀਦਾ ਹੁੰਦਾ, ਤੈਨੂੰ ਪਤਾ ਬਗਾਨੇ ਥਾਂ ਫਿਰ ਲੋਕੀ ਮੈਨੂੰ ਮਿਹਣੇ ਮਾਰਨਗੇ।
ਤੇ ਤੇ ਪਰ ਪੁ- ਪੁੱਤ ਦਾ ਹੱਕ ਸੀ।
ਤੇ ਕੋਈ ਨਹੀਂ ਮੈਂ ਉਹਨੂੰ ਪੁੱਛੂੰਗੀ ਨਾ, ਸਾਰਾ ਘਰ ਕੰਮ ਕਰਕੇ ਆਉਂਗੀ ਉਹਨਾਂ ਦੇ ਨਾਲ, ਤੂੰ ਫਿਕਰ ਕਿਉਂ ਕਰਦੀ ਆ?
ਤੇ ਉਹ ਉਹਨੇ ਮੇਰੀ ਕੋਈ ਨਹੀਂ ਸੁਣੀ।
ਚੱਲ ਕੋਈ ਨਹੀਂ, ਤੂੰ ਹੁਣ ਮੈਂ ਤੇਰੇ ਲਈ ਰੋਟੀ ਲਿਆਵਾਂ।
ਮੇਰੀ ਗੱਲ ਸੁਣ ਲੈ ਪਹਿਲੋਂ, ਫੇਰ ਰੋਟੀ ਖਾਵਾਂਗੇ।
ਹਾਂ।
ਮੇਰੀ ਸਹੇਲੀ ਭੈਣ ਆਂਦੀ ਆ ਵੀ ਇੱਕ ਬਾਬਾ ਵਾ ਇੱਧਰ ਨਹਿਰੋਂ ਪਾਰ, ਤੇ ਉਹ ਪੁੜੀਆਂ ਦਿੰਦਾ ਵਾ ਤੇ ਉਹ ਉਹਦੇ ਨਾਲ ਬੱਚੇ ਹੋ ਜਾਂਦੇ, ਬੂਟੇ ਲੱਗ ਜਾਂਦੇ ਆ।
ਹੂੰ ਹਾਂ।
ਉਹ ਕਲਹਿਣੀ ਮੇਰੀ ਮੰਨਦੀ ਨਹੀਂ,
ਚੱਲ ਕੋਈ ਨੀ, ਆਪਾਂ ਡਾਕਟਰੀ ਇਲਾਜ ਕਰਾਉਨੇ ਆ ਤੇ ਵੇਖ ਲਾਂਗੇ, ਜੇ ਕਿਤੇ ਜਾਣ ਵਾਲਾ ਥਾਂ ਹੋਊ ਜਾਵਾਂਗੇ, ਕੋਈ ਗੱਲ ਨੀ। ਮੈਂ ਸਾਰੀ ਗੱਲਬਾਤ ਉਹਨਾਂ ਨਾਲ ਕਰੂੰਗੀ ਵੀ ਕੀ ਬਿਮਾਰੀ, ਤੁਸੀਂ ਮਾਤਾ ਦੀ ਕਿਉਂ ਨਹੀਂ ਮੰਨਦੇ ਤੁਸੀਂ।
ਉਹ ਨਹੀਂ ਮੇਰੀ ਮੰਨਦੇ।
ਕੋਈ ਨੀ, ਮੈਂ ਆਪੇ ਜਾਊਂਗੀ ਸਵੇਰੇ ਤੇਰੇ ਨਾਲ। ਮੈਂ ਤੇ ਨਾ ਐਦਾਂ ਉਹਨੂੰ ਸਮਝਾ ਕੇ ਆਉਂਗੀ ਤੇ ਉਹ ਤੀਰ ਵਾਂਗੂ ਸਿੱਧੀ ਹੋ ਜਾਊਗੀ, ਵੇਖ ਲਈ। ਤੇ ਸੋਨੂ ਦੀ ਵੀ ਕੁੱਤੇ ਖਾਣੀ ਕਰੂੰਗੀ ਜਦੋਂ ਉਹਨੂੰ ਮੈਂ ਡਰਾਵਾ ਮਾਰਿਆ ਪੈਲੀ ਪੁਲੀ ਦਾ, ਪੈਸਿਆਂ ਪੂਹਿਆਂ ਦਾ, ਫਿਰ ਸਾਰੇ ਕੰਮ ਉਹਨਾਂ ਕਰ ਲੈਣੇ ਆ। ਅਜੇ ਤੇਰੇ ਕੋ ਨਹੀਂ ਕਿ ਡਰਦੇ।
ਤੇ ਆਪੇ ਮੰਨੂਗੀ ਨਾ ਫਿਰ, ਹੈਂ?
ਆਹੋ,
ਤੇ ਉਹ ਤਾਂ ਮੈਨੂੰ ਸਮਝਦੀ ਕੁੱਖ ਨਹੀਂ।
ਸਾਰਾ ਸਮਝੂਗੀ, ਰੋਟੀ ਪਾਣੀ ਦਊਗੀ ਵੇਖੀ ਤੈਨੂੰ ਮੰਜੇ ਤੇ ਹੀ।
ਆਖ ਦਿੰਦੀ ਹੁਣੇ ਚਾਹ ਮੰਗਦੀ ਆ, ਅੱਗੇ ਚਾਹ ਪੀਤੀ ਤੂੰ, ਹੁਣ ਫੇਰ ਚਾਹ ਮੰਗਣ ਡਈ ਆ।
ਹੂੰ। ਕੋਈ ਗੱਲ ਨਹੀਂ, ਮੈਂ ਆਪੇ ਸਵੇਰੇ ਉਹਦੇ ਨਾਲ ਸਾਰੇ ਫੈਸਲੇ ਕਰਕੇ ਆਉਂਗੀ।
ਚੰਗਾ।
ਹਾਂ।
ਹਾਏ ਹਾਏ, ਜਿਹੜੀ ਵੀ ਚੀਜ਼ ਨੂੰ ਹੱਥ ਪਾਵਾਂ ਖਤਮ ਹੀ ਹੋਈ ਆ। ਸਾਰਾ ਮੇਕਅਪ ਦਾ ਸਮਾਨ ਝੱਟ ਖਤਮ ਹੋ ਜਾਂਦਾ ਵਾ। ਇਹ ਕਦੇ ਰੂਪ ਹੀ ਨਹੀਂ ਨਾ ਛੱਡਦੀ ਵੀ, ਜਦੋਂ ਵੇਖੋ ਮੂੰਹ ਨੂੰ ਘੁਸਰ ਘੁਸਰ ਲਾਉਂਦੀ ਰਹੂਗੀ ਕੁਛ ਨਾ ਕੁਛ। ਇੰਜ ਕਰਦੀ ਆ, ਅੱਜ ਤੇ ਮਾਤਾ ਘਰ ਨਹੀਂ ਹੈਗੀ ਵੀ। ਕਿੱਦਾਂ ਵੇਖ ਲਾ ਮਾਤਾ ਤੇਰਾ ਘਰ ਨਹੀਂ, ਕਿੰਨੀ ਸ਼ਾਂਤੀ ਆ, ਕਿੰਨਾ ਦਿਲ ਨੂੰ ਸਕੂਨ ਮਿਲਣ ਡਿਆ ਵਾ। ਜਦੋਂ ਘਰ ਹੁੰਦੀ ਨਾ ਉਦੋਂ ਚੈਂ ਚੈਂ ਭੈਂ ਭੈਂ ਨਹੀਂ ਮੁੱਕਦੀ ਵੀ ਸਾਡੇ ਘਰੋਂ। ਮੈਂ ਤੇ ਆਨੀ ਉੱਥੇ ਹੀ ਰਵੇਗਾ ਪੱਕੀ, ਆਵੇ ਹੀ ਨਾ ਇੱਥੇ ਬਲਾ ਜੇ। ਚੱਲ ਮੈਂ ਇਹਨਾਂ ਨੂੰ ਆਨੀ ਆ ਵੀ ਮੇਰਾ ਮੇਕਅਪ ਦਾ ਸਮਾਨ ਖਤਮ ਆ, ਜਿਹੜੀ ਵੀ ਚੀਜ਼ ਨੂੰ ਹੱਥ ਪਾਉਣ ਡਈ ਆ ਉਹੋ ਹੀ ਖਤਮ। ਚਲੋ ਲੈ ਆਉਂਦੇ ਜਾ ਕੇ, ਬੈਠੇ ਤੇ ਹੈਗੇ ਆ, ਗੱਲ ਕਰਦੀ ਆ।
ਜੋਤੀ, ਓ ਜੋਤੀ, ਕੀ ਕਰਨ ਡਈ ਆ?
ਹਾਂਜੀ। ਕੁਛ ਵੀ ਨੀ, ਮੈਂ ਵੀ ਤੁਹਾਡੇ ਵੱਲ ਹੀ ਲੱਗੀ ਸੀ ਕਿ ਆਉਣ। ਦੱਸੋ ਪਹਿਲਾਂ ਤੁਸੀਂ ਦੱਸ ਦੋ।
ਜਾ ਰੋਟੀ ਲਿਆ, ਭੁੱਖ ਲੱਗੀ ਆ।
ਆਹੋ, ਰੋਟੀ ਦਾ ਕੀ ਖਾਣਾ ਵਾ? ਮੈਂ ਮੈਂ ਆਖਣ ਡਈ ਸੀਗੀ ਵੀ ਤੁਸੀਂ ਹੁਣੇ ਆਏ ਤੇ ਹੈਗੇ ਬਾਹਰੋਂ, ਆ ਕੱਪੜੇ ਕੁੱਪੜੇ ਪਾਏ ਆ ਤੇ ਚੱਲੋ ਨਾ ਮਾੜਾ ਜਿਹਾ ਅੱਡੇ ਤੱਕ ਚੱਲੀਏ।
ਕਿਉਂ, ਡਰੀ ਕੀ ਕਰਨਾ ਵਾ?
ਮੇਰਾ ਮੇਕਅਪ ਦਾ ਸਾਰਾ ਹੀ ਸਮਾਨ ਖਤਮ ਹੋਇਆ ਵਾ ਤੇ ਲੈ ਆਈਏ।
ਤੇਰਾ ਕੁਛ ਨਾ ਕੁਛ ਖਤਮ ਹੁੰਦਾ ਹੋਇਆ ਰਹਿੰਦਾ ਤੇਰਾ।
ਲੈ ਦੱਸ, ਹੁਣ ਜਨਾਨੀਆਂ ਦੇ ਸਮਾਨ ਖਤਮ ਹੋਏ ਰਹਿੰਦੇ ਆ, ਤੁਹਾਨੂੰ ਬੰਦਿਆਂ ਨੂੰ ਕੀ ਪਤਾ। ਮੈਂ ਉਹ ਹੁਣ ਲਾਉਣ ਡਈ ਸੀਗੀ, ਨਾ ਉਹ ਫੇਸ ਪਾਊਡਰ ਹੀ ਹੈਗਾ, ਨਾ ਕੋਈ ਕਰੀਮ ਹੀ ਆ, ਨਾ ਲਿਪਸਟਿਕ ਹੀ ਆ। ਤੇ ਚੱਲੋਗਾ ਜਾ ਕੇ ਲੈ ਆਈਏ, ਨਾਲੇ ਛੱਡੋਗਾ ਰੋਟੀ ਦਾ ਖਹਿੜਾ, ਉਹ ਸੜੀਆਂ ਜਿਹੀਆਂ ਦਾਲਾਂ ਖਾ ਖਾ ਕੇ ਬਾਹਰੋਂ ਕੋਈ ਬਰਗਰ ਬੁਰਗਰ ਖਾ ਕੇ ਆਉਂਦੇ ਆ।
ਏਦਾਂ ਦੇ ਜ਼ਬਾਨ ਤੇਰੀ ਬੜੀ ਮੂਰਦੀ ਤੇਰੀ ਖਾਣ ਨੂੰ।
ਉਹ ਚੱਲੋਗਾ।
ਮਾਤਾ ਦਾ ਆਇਆ ਕੋਈ ਫੋਨ ਫਾਨ?
ਛੱਡੋ ਪਰਾਂ ਮਾਤਾ ਨੂੰ, ਵਾਵਾ ਰਾਤ ਦੀ ਸ਼ਾਂਤੀ ਤੁਹਾਨੂੰ ਪਸੰਦ ਨੀ ਗੀ। ਚਲੋ ਉੱਠੋ ਗਾਂ, ਪਾਏ ਤੇ ਹੈਗੇ ਕੱਪੜੇ ਹੁਣ।
ਚੱਲ ਤੁਰ, ਤੁਸੀਂ ਨੀ ਕਿਸੇ ਬੰਨੇ ਲੱਗਣ ਦੇਣਾ।
ਚੱਲ ਆ ਜਾਓ, ਆ ਜਾਓ ਛੇਤੀ।
ਚੱਲ, ਇਹ ਕਿਤੇ ਬੁੜੀਆਂ ਦਾ ਇੰਨਾ ਨਾ ਪਤਾ ਨਹੀਂ ਲੱਗਦਾ, ਕਦੇ ਤਾਂ ਸਾਡੀ ਲਿਚ ਗੜੇ ਚ ਖਤਮ ਹੋਈ ਆ, ਕਦੀ ਪਾਊਡਰ ਸਾਡਾ ਖਤਮ ਹੋਇਆ। ਇੱਕ ਇਹਨਾਂ ਦੇ ਪਖੰਡ ਨਹੀਂ ਪਤਾ ਲੱਗਦੇ ਇਹਨਾਂ ਦੇ। ਸਾਡੇ ਬੰਦਿਆਂ ਦਾ ਚੰਗਾ ਕਿ ਨਹੀਂ, ਮਾੜਾ ਜਿਹਾ ਮਾਰਿਆ ਦਾੜੀ ਦੇ ਹੱਥ ਤੇ ਚਲੋ ਜੀ ਤਿਆਰ ਹੋ ਗਏ। ਤਾਂ ਸਾਡੇ ਹੱਥ ਹੀ ਵੇਖ ਕੀ ਬਣੇ ਆ, ਤੇ ਇਹਨਾਂ ਦੇ ਲੱਚਾਂ ਗੜਚਾਂ ਨਹੀਂ ਪਤਾ ਲੱਗਦੀਆਂ।
ਆਹਾ, ਆ ਜਾਓ ਅੰਦਰ, ਇਹ ਕੀ ਕੁੜ ਕੁੜ ਕਰੀ ਜਾਣ ਡੇ ਜੇ?
ਓਏ ਆ ਗਿਆ, ਕੀ ਤੇਰਾ ਕੁੜ ਕੁੜ ਤੈਨੂੰ?
ਮੈਨੂੰ ਭੁੱਖ ਪਤਾ ਕਿੰਨੀ ਲੱਗੀ ਆ।
ਭੁੱਖ ਤੇ ਮੈਨੂੰ ਲੱਗੀ ਆ, ਮੈਂ ਤੇ ਸਵੇਰ ਦਾ ਨਿਕਲਿਆ ਘਰੋਂ, ਕ- ਕਈਆਂ ਥਾਵਾਂ ਤੋਂ ਹੋ ਗਿਆ ਆ।
ਚਲੋ ਚਲੋ ਗਾਂ। ਉਹ ਚਲੋ ਗਾਂ ਫਿਰ, ਤਾਈਓ ਆਖਣ ਡਈ ਬਰਗਰ ਬੁਰਗਰ ਖਾਣੇ ਜਾ ਕੇ। ਮਹਾਂ ਜੇ ਕਿਤੇ
ਮਾਤਾ ਆ ਗਈ ਨਾ, ਮਾਤਾ ਨੇ ਵੇਖੀ ਕਿੱਦਾਂ ਬਰਗਰ ਕੱਢਦੀ ਤੇਰੇ।
ਉਹਨੇ ਨਹੀਂ ਆਉਣਾ ਜਿੰਨਾ ਉਹ ਗੁੱਸੇ 'ਚ ਗਈ, ਚਾਰ ਦਿਨ ਰਹਿ ਕੇ ਆਊ, ਨਾਲੇ ਚੰਗਾ ਸ਼ਾਂਤੀ ਵਾਵਾ।
ਹੂੰ ਤੂੰ ਤੇ ਸਾਰੇ ਟੱਬਰ ਨੂੰ ਘਰੋਂ ਕੱਢ ਕੇ ਖੁਸ਼ ਵਾਂ।
ਚਲੋ ਗਾਂ।
ਚੱਲ ਬਹਿ।
ਹੁਣ ਕੰਮ ਤੇ ਮੈਂ ਕਰ ਲਿਆ ਸਾਰਾ ਤੇ ਚਾਹ ਵੀ ਬੀਬੀ ਨੂੰ ਪਿਆਲ ਦਿੰਨੀ ਆ ਤੇ ਹੁਣ ਜਾਨੀ ਆ ਤੇ ਉਹਨਾਂ ਤੇ ਤੇ ਗੁੱਤੇ ਵਾਲ ਚੰਗੀ ਤਰ੍ਹਾਂ ਬੇਇੱਜ਼ਤੀ ਕਰਕੇ ਆਉਣੀ ਆ ਤੇ ਤੁਹਾਨੂੰ ਸ਼ਰਮ ਦਾ ਘਾਟਾ, ਕਿਤੇ ਰਾਤੀ ਫੋਨ ਵੀ ਨਹੀਂ ਮਗਰ ਲਾਇਆ ਵੀ ਜੇ ਬੀਬੀ ਚਲ ਗਈ ਨਾ ਕਿਤੇ ਮੈਨੂੰ ਲਾਇਆ, ਤੇ ਵਿਚਾਰ ਨੂੰ ਅੱਧੀ ਰਾਤ ਹੋ ਗਈ ਇੱਥੇ ਆਉਂਦੀ ਨੂੰ। ਕੋਈ ਨਹੀਂ, ਹੁਣ ਉਹਨਾਂ ਦੇ ਤੇ ਜਾ ਕੇ ਗੁੱਤੇ ਵਾਲ ਪਾਉਣੀ ਆ। ਲੈ ਚਾਹ ਘੁੱਟ ਘੁੱਟ ਪੀ ਲਈਏ ਤੇ ਚੱਲ ਤੈਨੂੰ ਮੈਂ ਛੱਡ ਕੇ ਆਵਾਂ। ਫੜ ਪੀ ਲਾ ਘੁੱਟ, ਮੈਂ ਵੀ ਪੀ ਲਾ ਹੁਣ। ਤੇ ਨਹੀਂ ਜਾਣਾ ਪੈਣਾ, ਵੇਖ ਕਿਤੇ ਐਡਾ ਕਿਤੇ ਮਗਰ ਫੋਨ ਵੀ ਨਹੀਂ ਲਾਇਆ ਵੀ ਬੀਬੀ ਪਹੁੰਚੀ ਆ ਜਾਂ ਕਿੱਦਾਂ ਵਾ, ਤੇਰੇ ਕੋ ਆਈ ਆ ਜਾਂ ਕਿੱਥੇ ਗਈ ਆ।
ਮੈਂ ਨੀ ਗਾ ਜਾਣਾ। ਤੈਨੂੰ ਮੈਂ ਦੱਸਿਆ ਨੀ?
ਕੋਈ ਨਹੀਂ, ਮੈਂ ਗੱਲ ਕਰਕੇ ਆਉਣੀ ਉੱਥੇ, ਕੋਈ ਗੱਲ ਨਹੀਂ, ਤੂੰ ਚਾਹ ਪੀ।
ਅੱਧੀ ਰਾਤ ਹੋ ਗਈ, ਉਹਨਾਂ ਇੰਨਾ ਨਹੀਂ ਆਖਿਆ ਵੀ ਜਾਂ ਭਈ ਮਰ ਗਈ ਕਿ ਹੈਗੀ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਇੰਨੀ ਟੈਨਸ਼ਨ ਨਾ ਲੈ।
ਹੈਂ,
ਕੋਈ ਨਹੀਂ, ਮੈਂ ਜਾਨੀ ਤੇਰੇ ਨਾਲ।
ਆਂਢ ਗੁਆਂਢ ਉਹਨਾਂ ਨੂੰ ਕੀ ਆਖੂਗਾ?
ਕੋਈ ਗੱਲ ਨਹੀਂ, ਜਦੋਂ ਮੈਂ ਕਹਿਣ ਡਈ ਆ ਵੀ ਮੈਂ ਹੈਗੀ, ਮੈਂ ਤੈਨੂੰ ਛੱਡ ਕੇ ਫੇਰ ਆਊਂ, ਨਾਲੇ ਉਹਨਾਂ ਦੀ ਬੇਇੱਜ਼ਤੀ ਕਰਕੇ ਆਊਂ, ਆਂਢ ਗੁਆਂਢ ਨੂੰ ਨਾ ਪਤਾ ਲੱਗੂਗਾ ਵੀ ਲੱਖੋ ਲੈ ਕੇ ਆਈ ਆ।
ਜੇ ਉਹਨੀ ਸ਼ਰਮ ਹੁੰਦੀ ਤਾਂ ਮੈਨੂੰ ਘਰੋਂ ਕਿਉਂ ਆਉਣ ਦਿੰਦਾ?
ਚੱਲ ਕੋਈ ਨਹੀਂ, ਕਰਦੀ।
ਨਹੀਂ ਤੇ।
ਨਹੀਂ ਹੁਣ ਖਰਚਾ ਕੇ ਦੋ ਤਿੰਨ ਹਜ਼ਾਰ ਰੁਪਈਆ ਤੇ ਸੌਖੀ ਆ।
ਉਹ ਚਲੋ ਗਾਂ।
ਉਹ ਚੱਲ ਗਾਂ।
ਹਾਏ ਚਲੋ, ਧੁੱਪ ਹੀ ਚੜ ਗਈ ਆ। ਆਹ ਗੇਟ।
ਚੱਲ ਜਾ ਪਹਿਲਾਂ ਪਾਣੀ ਲਿਆ, ਫਿਰ ਚਾਹ ਲਿਆ, ਘੁੱਟ ਬਣਾ।
ਉਹ ਬਹਿ ਤੇ ਜਾਓ ਵੀ ਕਿਤੇ, ਗਰਮੀ ਇੰਨੀ ਹੋ ਗਈ ਆ ਨਾ ਫੇਰ। ਉਹ ਤਰ੍ਹਾਂ ਨਾ ਜ਼ਿਆਦਾ ਰੱਜ ਗਏ ਆ ਅੱਜ।
ਨਹੀਂ ਹੁਣ ਆ ਮੈਂ ਜੇ ਤੈਨੂੰ ਆਖਿਆ ਇੱਕ ਕਿੱਲਾ ਆ ਗਈ, ਤੂੰ ਦੋ ਦੋ ਤਿੰਨ ਤਿੰਨ ਇਕੱਠੀਆਂ ਚੀਜ਼ਾਂ ਚੁੱਕ ਲਿਆਈ ਆ।
ਓਹੋ ਮੇਰੀ ਗੱਲ ਸੁਣੋ ਹੁਣ।
ਹੁਣ ਆ ਵੀ ਆ ਵੀ ਆ ਦੋ ਚੁੱਕ ਲਿਆਈ, ਇੱਕ ਨਾ ਤੈਨੂੰ ਰੱਜ ਨਹੀਂ ਆਉਂਦਾ ਤੈਨੂੰ?
ਲੈ ਦੱਸ ਹੁਣ ਘੜੀ ਮੁੜੀ ਦੱਸ ਕੀ ਬੰਦਾ।
ਇਹ ਆ ਕੀ ਕਰਨਾ ਸੀ?
ਉਹ ਤੁਹਾਨੂੰ ਨਹੀਂ ਪਤਾ, ਆ ਆ ਹੁੰਦਾ ਏਦਾਂ ਏਦਾਂ। ਲਾਇਆ ਕਦੀ? ਲਾ ਕੇ ਵੇਖਿਆ ਕਦੀ? ਆ ਮੈਂ ਕਿਹਾ ਚੱਲ ਬੋਡੀ ਲੋਸ਼ਨ ਇੱਕੋ ਵਾਰੀ ਵੱਡਾ ਲੈ ਲੈਣੀ ਆ। ਆ ਖੁਸ਼ਬੂ ਵੇਖੀ ਇਹਦੀ? ਵੇਖੀ ਆ ਨਾ ਕਿੰਨੀ ਵਧੀਆ ਵਾ।
ਉਹ ਸਾਡੇ ਤਾਂ ਦਵਾਈਆਂ ਦੀ ਮੋ- ਮੋ- ਬੋ ਆਉਂਦੀ ਰਹਿੰਦੀ ਆ, ਤੇਰੀ ਐਕਸ ਬੋ ਨੂੰ ਕੀ ਕਰਨਾ?
ਹਾਂ ਮੈਂ ਲਿਆਈ ਆ ਸਨਸਕਰੀਨ, ਉਹ ਧੁੱਪ ਤੋਂ ਬਚਣ ਵਾਸਤੇ।
ਤੂੰ ਧੁੱਪੇ ਬਾਹਰ ਜਾਂਦੀ ਵੀ ਆ ਕਿਤੇ?
ਜੇ ਹੁਣ
ਧੁੱਪੇ ਤੇ ਸਾਰੀ ਦਿਹਾੜੀ ਅਸੀਂ ਰਹਿੰਦੇ ਆ, ਕਾ ਕਦੀ ਖਾ- ਖਾਦਾ ਬਾਤ ਕਰੀ ਕੋ।
ਤੁਹਾਡੇ ਵਾਸਤੇ ਹੀ ਲਿਆਈ ਆ।
ਉਹ ਮੈਨੂੰ ਸਾਨੂੰ ਨਹੀਂ ਉਹ ਦੀ ਲੋੜ। ਉਹ ਜਾ ਤੂੰ ਨਾਲੇ ਪਾਣੀ ਲਿਆ ਜਾ, ਨਾਲੇ ਚਾਹ ਲਿਆ ਘੁੱਟ।
ਹਾਂ ਹਾਂ, ਕੀ ਮੈਨੂੰ ਸਮਾਨ ਤੇ ਵੇਖ ਲੈਣ ਦੋ ਵੀ ਆਵੇ ਕਿੰਨੇ ਆ
ਆ ਵੀ ਆ ਦੋ ਦੋ ਤਿੰਨ ਤਿੰਨ ਫੇਰ ਇਕੱਠੀਆਂ ਚੁੱਕ ਲਿਆਈ ਏ। ਨਾ ਮੈਂ ਉੱਥੇ ਤੈਨੂੰ ਦੁਕਾਨੇ ਕੁਛ ਕਹਿਣ ਜੋਗਾ ਨਾ ਹੋਰ ਜੋ ਫੜੀ ਜਾਂਦੀ ਸੀ।
ਯਾਰ। ਤੇ ਤੁਸੀਂ ਮੇਰੀ ਗੱਲ ਸੁਣੋ, ਜੇ ਨਹੀਂ ਸੀ ਲੈ ਕੇ ਦੇਣੀ ਤੇ ਹੌਲੀ ਜਿਹੀ ਮੈਨੂੰ ਇਸ਼ਾਰਾ ਕਰ ਦਿੰਦੇ ਤੇ ਮੈਂ ਬਸ ਕਰਦੀ।
ਤੇ ਜਦੋਂ ਤੂੰ ਆਪ ਤੋਂ ਉੱਥੇ ਫੜੀ ਜਾਣ ਡਈ, ਚੁੱਕੀ ਜਾਣ ਡਈ, ਮੈਨੂੰ ਆ ਵੀ ਪਸੰਦ ਆ ਵੀ ਪਸੰਦ ਆ, ਤੇ ਮੈਂ ਉੱਥੇ ਉਹਦੇ ਉੱਪਰ ਉਹਦੇ ਦੁਕਾਨ ਦੇ ਸਾਹਮਣੇ ਕੀ ਤੈਨੂੰ ਆਂਦਾ।
ਆਹ ਕਲਰ ਵੇਖੋ,
ਕਲਰ ਨੂੰ ਮੈਂ ਕੀ ਕਰਾਂ, ਮੈਂ ਕਿਹੜੀ ਲਾਉਣੀ ਆ?
ਹੱਦ ਹੀ ਕਰ ਦਿੱਤੀ ਤੁਸੀਂ ਤੇ। ਤੁਹਾਡਾ ਤੇ ਉਹ ਹਾਲ ਵਾ ਵੀ ਪਹਿਲਾਂ ਆਪੇ ਖਵਾ ਕੇ ਤੇ ਆਪੇ ਗਾਲਾਂ ਕੱਢੀ ਜਾਓ।
ਹੂੰ। ਉਹ ਚੱਲ ਜਾ ਲਿਆ ਪਾਣੀ ਘੁੱਟ ਨਾਲ ਚਾਹ ਲਿਆ। ਹੁਣ ਆ ਆ ਆ ਕੀ ਆ ਕੀ ਪੂਜੇ ਜੇ ਆ ਕੀ ਆ ਕਰਨੇ
ਹਾਂ ਹਾਂ, ਪੂੰਝੇ ਆ, ਆ ਪੂੰਝੇ, ਇਹ ਰਬੜ ਬੈਂਡ ਵਾ।
ਤੇ ਹੋਰ ਕੀ ਆ?
ਪੂੰਝੇ ਇਹਨਾਂ ਨੂੰ ਕੌਣ ਕਹਿੰਦਾ ਯਾਰ? ਤੁਸੀਂ ਕਿਹੜੇ ਜ਼ਮਾਨੇ 'ਚ ਜੇ? ਆ ਪੂੰਝੇ ਇਹਨਾਂ ਨੂੰ ਕੌਣ? ਆਵੇ ਆ ਰਬੜ ਬੈਂਡ ਵਾ, ਆਵੇ ਇਹ ਨਵੇਂ ਆ, ਇਹਨੂੰ ਕਹਿੰਦੇ ਬੋ।
ਇਹ ਚ ਬੋ ਆਉਂਦੀ ਆ।
ਹਾਏ ਵੇ ਮੇਰੇ ਰੱਬਾ, ਬੋ ਤਿਤਲੀ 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 ਵਾਲੇ।
ਉਹ ਚੰਗਾ ਜਾ ਇਹਨੂੰ ਰੱਖ ਉੱਥੇ, ਮ- ਮਾਤਾ ਹੋਣੇ ਜੇ ਮਾਤਾ ਕੀ ਨਾ ਉਹਨੇ ਆਖਣਾ ਆਹ ਵੇਖ।
ਵਧੀਆ ਮਿਲ ਗਿਆ ਤੇਰਾ ਸਮਾਨ। ਪੈਸੇ
ਸਮਾਨ ਤੇ ਤੈਨੂੰ ਬੜਾ ਵਧੀਆ ਮਿਲ ਗਿਆ ਤੈਨੂੰ।
ਪੈਸੇ ਉਤਰਾ ਜ਼ਿਆਦਾ ਲੈ ਲਏ ਤੇ ਪਰ ਇਹ ਆ ਵੀ ਚੱਲ
ਹੁਣ ਇਕੱਠੀਆਂ ਦੋ ਦੋ ਤਿੰਨ ਤਿੰਨ ਚੀਜ਼ਾਂ ਚੁੱਕ ਲਿਆਈ ਆ, ਇਕੱਠਾ ਹੀ ਕਾਲ ਕੱਢਿਆ। ਜਾ ਚੱਲ ਲਿਆ ਪਾਣੀ ਲਿਆ।
ਮਹਾਂ ਤੇ ਤੁਸੀਂ ਦਾ ਆਏ ਸੀਗੇ ਤੇ ਕਾਲ ਤੇ ਮੈਂ ਆਪੇ ਕੱਢਣਾ ਸੀਗਾ।
ਮਹਾਂ ਦਾ ਆਏ ਤੁਸੀਂ।
ਆਏ
ਇਹ ਕਿਤੇ ਇਹਨਾਂ ਦੇ ਖਰਚਿਆਂ ਦਾ ਨਹੀਂ ਪਤਾ ਲੱਗਦਾ। ਹੁਣ ਤੁਰੀ ਤੁਰੀ ਜਾਂਦੀ ਰੁਪਈਆ ਦੋ ਤਿੰਨ ਹਜ਼ਾਰ ਖਰਚਾ ਕੇ ਗਾਂਹ ਆਈ ਆ। ਮੈਂ ਵੇਖਣ ਡਿਆ ਕਿ ਅਹ ਲ- ਭਲੇ ਲਵਾਈਆਂ ਤੇ ਦੇ ਕੇ ਡੇ ਆ, ਤਾਂ ਹੁਣ ਖਾਦਾਂ ਦਵਾਈਆਂ ਲਿਆਉਣੇ ਆ, ਖਾਦ ਨਹੀਂ ਕਿਤੇ ਮਿਲਣ ਡਈ। ਇਹ ਹੋਰ ਹੀ ਗਾੜੀ ਤੇ ਗਾੜੀ ਗਾੜੀ ਤੇ ਗਾੜੀ ਖਰਚੇ ਕਰਾਈ ਜਾਂਦੀ ਹੈ। ਉਹ ਚੱਲ ਹੁਣ ਆ ਜਾ ਬਾਹਰ।
ਨਹੀਂ, ਜੇ ਹੁਣ ਇੱਕ ਵਾਰੀ ਮੈਨੂੰ ਤੁਸੀਂ ਛੇ ਮਹੀਨੇ ਚੀਜ਼ਾਂ ਲੈ ਹੀ ਦਿੱਤੀਆਂ ਤੇ ਕਿੰਨੀ ਕੁ ਵਾਰੀ ਸੁਣਾਉਣਾ ਵਾ? ਦੋ ਹਜ਼ਾਰ ਦੀਆਂ ਚੀਜ਼ਾਂ ਲੈ ਕੇ ਤੁਸੀਂ ਚਾਰ ਹਜ਼ਾਰ ਹਜ਼ਾਰ ਕਹਿ ਦਿੱਤਾ, ਖਰਚਾ ਕਰਾਤਾ, ਖਰਚਾ ਕਰਾਤਾ।
ਉਹ ਜੇ ਹੁਣ ਲਿਆ ਤਾਂ ਜਾ ਪਾਣੀ ਤੇ ਚਾਹ ਤੇ ਲਿਆ ਘੁੱਟ, ਜਾ ਬਣਾ ਹੁਣ ਜਾ ਕੇ।
ਉਹ ਤਰ੍ਹਾਂ ਨਾ ਮਜ਼ਾ ਬੜਾ ਆਇਆ ਸੀਗਾ। ਥੋੜ੍ਹੀ ਜਿਹੀ ਘੁੱਟ ਕੇ ਚਾਹ ਪੀ ਲਾਂਗੇ ਨਾ ਤੇ ਆਹ ਜਿਹੜੇ ਬਰਗਰ ਪੀਜੇ ਜੇ ਇੱਥੇ ਹੇਕਣਾ ਲੱਗੇ ਆ, ਇਹ ਠਾਂ ਹੋ ਜਾਣਗੇ। ਇੰਨੇ ਸਵਾਦ ਸੀਗੇ ਤੇ ਭੁੱਖ ਵੀ ਬੜੀ ਲੱਗੀ ਸੀਗੀ। ਖਾ ਵੀ ਜ਼ਿਆਦਾ ਲਏ ਆ, ਮੈਦਾ ਜਿਹਾ ਤੇ ਹੁੰਦਾ ਵਾ ਆ, ਹੁਣ ਫੁੱਲਣਗੇ। ਚੱਲ ਚਾਹ ਘੁੱਟ ਘੁੱਟ ਪੀਨੇ ਆ।
ਉਹ ਲੈ ਆ ਚਾਹ।
ਆ ਵੇਖੋ ਆ ਗਈ ਆ, ਆ ਲਓ।
ਇੱਕ ਸਾਨੂੰ ਆਪਣੀ ਫਿਕਰ ਹੁੰਦੀ ਆ ਕਿੱਧਰੋਂ ਕੀ ਕਰਨਾ ਕੀ ਕਰਨਾ, ਤੇ ਬੁੜੀਆਂ ਨੂੰ ਬਸ ਕੀ ਇਹੋ ਹੀ ਆ ਗਈ ਦਾ ਦਾ ਹੁਣ ਦਾ ਆਏ ਆ ਪੈਸੇ ਖਰਚਾ ਦੇਈਏ ਕਿਸ ਤਰ੍ਹਾਂ।
ਕੋਈ ਫਿਕਰ ਹੈਗੀ ਆ ਕਿ ਹਾਂ ਵੀ ਕਿੱਥੋਂ ਲਿਆਉਣੇ, ਕੀ ਕਰਨਾ, ਕੀ ਨਹੀਂ ਕਰਨਾ?
ਤੁਸੀਂ ਇੰਜ ਕਰੋ ਵੀ ਮੋੜ ਆਓ ਸਮਾਨ ਜਾ ਕੇ।
ਹੁਣ ਮੋਬਲ ਆਇਆ ਮੂੰਹ ਬਣਾ ਕੇ ਮੋੜ ਆਓ ਜਾ ਕੇ।
ਨਹੀਂ ਨਹੀਂ, ਮੈਂ ਮੋੜ ਆਉਣਾ, ਮੈਂ ਨਹੀਂ ਰੱਖਦੀ।
ਹੂੰ ਜਾ ਮੋੜਿਆ ਜਾ ਕੇ।
ਆਖਿਆ ਆਖ ਵੀ ਦਿੱਤਾ ਵਾ ਵੀ ਇੱਕ ਵਾਰੀ ਵੀ ਹੁਣ ਜਦੋਂ ਆ ਹੀ ਗਿਆ ਸਮਾਨ ਤੇ ਤੁਸੀਂ ਹੁਣ ਨਾ ਖਿਜੀ ਜਾਓ ਵੀ ਉਹ ਗੱਲ ਫਿਰ। ਉਹ ਤਰ੍ਹਾਂ ਇੱਕ ਗੱਲ ਵਾ, ਆਹ ਵਾਲੀ ਦੁਕਾਨ ਤੇ ਪੀਜ਼ੇ ਬੜੇ ਸਵਾਦ ਬਣਦੇ ਹਨਾ।
ਕੋਈ ਨੀ, ਜੇ ਆ ਗਈ ਮਾਤਾ ਅੱਜ ਤੇ ਨਾਲ ਉਹ ਆ ਗਈ ਅਹ ਕੁੜੀ, ਤੇ ਵੇਖੀ ਤੇਰੇ ਪੀਜੇ ਕਿੱਦਾਂ ਕੱਢਦੇ।
ਓਏ ਨਹੀਂ ਆਉਣਾ ਉਹਨਾਂ ਨੇ, ਜਿੱਦਾਂ ਉਹ ਗਈ ਸੀ ਆਫਰੀ ਓਦਾਂ ਉਹਨੇ ਮੈਨੂੰ ਲੱਗਦਾ ਜੇ ਹਫਤਾ ਦਸ ਦਿਨ ਨੀ ਗਾ ਆਉਣਾ। ਤੁਸੀਂ ਐਵੇਂ ਨਾ ਟੈਨਸ਼ਨ ਲਈ ਜਾਓ ਵੀ।
ਆਨੇ ਆਉਣਾ ਨਹੀਂ, ਉਹ ਸਕੂਟਰੀ ਆ ਗਈ, ਆਓ ਇਹ ਆ ਗਈ ਆ। ਆਉਣਾ ਨਹੀਂ ਆ।
ਆਹੇ ਕਿੱਧਰ? ਹੁਣ ਤੁਸੀਂ ਉਹਦੇ ਸਾਹਮਣੇ ਮੈਨੂੰ ਨਾ ਐਵੇਂ ਝਿੜਕੀ ਜਾਇਓ।